ਇਹ ਆ ਫੜੀ। ਮੈਂ ਵੀ ਇੱਥੇ ਖੜਾ, ਫੋਟੋ 'ਚ ਖੜਾ ਮੈਂ ਫਿਰ। ਹੈਂ ਗੱਗੂ, ਇੱਧਰ ਮਾੜਾ ਜਿਹਾ ਖੁੱਲੇ ਖੁੱਲੇ ਜਿਹੇ ਹੋ ਜਾਓ, ਫੋਟੋ ਲਾ ਦੇਣਾ ਤੁਹਾਡੀ। ਵਾਹਿਗੁਰੂ, ਵਾਹਿਗੁਰੂ।
ਬਣਾਉਣਾ ਰੋਟੀ ਖਾਂਦੀ ਦੀ।
ਸਤਿ ਸ੍ਰੀ ਅਕਾਲ ਮੰਮੀ। ਹਾਂ, ਜਿੰਦਰੇ ਤੇ ਟੰਗਿਆ ਹੋਇਆ ਕੈਮਰਾ ਤੇ ਵੱਡਾ ਸਾਰਾ ਟਰਾਈਪੋਡ ਬਣਾ ਲਿਆ ਅੱਜ। ਤੇ ਇੱਕ ਲਾਂਭਾ ਮਾਤਾ ਵੱਲੋਂ ਰੋਜ਼ ਮਿਲਦਾ ਸੀਗਾ ਤੇ ਸਾਹਮਣੇ ਕਰੀ ਜੀ ਇਕੱਠੀ ਕਰਨੀ ਹੈਗੀ।
ਅੱਜ ਪੂਰਾ ਕਰ ਦੇ ਲਾਂਭਾ।
ਹਾਂ, ਗੁਹਾਰਾ ਲਾਉਣਾ ਮਾਤਾ ਹੋਰਿਆਂ ਨੇ ਤੇ ਅੱਜ ਤੁਹਾਡਾ ਲਾਂਭਾ ਮਾਤਾ ਉਹ ਲਾਉਣੇ ਆ ਪਹਿਲਾਂ, ਫੇਰ ਖੇਤ ਜਾਵਾਂਗੇ।
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ। ਤੇ ਹੋਰ ਮੈਂ ਤੁਹਾਨੂੰ ਕਹਿੰਦੀ ਆ ਬੇਟਾ, ਸਾਗ ਬਣਿਆ ਪਿਆ ਜੇ ਰੋਟੀ ਖਾਣੀ ਹੈਗੀ।
ਠੀਕ।
ਭੁੱਖ ਲੱਗੀ ਆ।
ਠੀਕ ਆ ਮਾਤਾ ਜੀ, ਆ ਜਾਓ ਵੀ ਖਿੱਚ ਕੇ ਆਈਏ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਅੱਜ 7 ਮੱਘਰ, 22 ਨਵੰਬਰ, ਵਰ੍ਹਾ 2024। ਹਾਂ, ਲੋਟ ਆ ਕੰਮ। ਤੇ ਗੱਲਬਾਤ, ਗੱਗੂ ਕਹਿੰਦਾ ਮਿਸਤਰੀ ਆਊਗਾ ਉਧਰ, ਉਹ ਵੇਖਦੇ ਆਂਗੇ। ਤੇ ਫਿਲਹਾਲ ਕੱਲ ਮੋੜ ਬੰਨ੍ਹ ਕੇ ਆਏ ਸੀ ਪਹਿਲੀਆਂ 'ਚ, ਅੱਜ ਵੱਟਾਂ ਪਾ ਕੇ ਆਵਾਂਗੇ। ਤੇ ਪ੍ਰਸ਼ਾਦਾ ਪਾਣੀ ਛਕ ਲਿਆ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ, channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਫਿਲਹਾਲ ਕਰੀਹ ਕਿਹੜੀ ਆ, ਉਸ ਨੂੰ ਵਿਖਾਉਣੇ ਆਗੇ। ਹਾਂ, ਲੋਟ ਆ? ਠੀਕ ਹੈ, ਲੋਟ ਹੀ ਚਾਹੀਦਾ ਭਾਈ। ਆਹ ਵਾਲੀ ਤੇ ਖਿੱਚ ਕੇ ਪਰੇ ਕਰਨੀ ਆ ਤੇ ਪਾਥੀਆਂ ਪੂਥੀਆਂ ਵਾਹਵਾ ਹੋ ਰਹੀਆਂ ਹੈਗੀਆਂ ਤੇ ਚਿਣਨੀਆਂ, ਅੱਜ ਗੁਹਾਰਾ ਲਾਉਣਾਗਾ। ਸਾਡੇ ਗੁਹਾਰਾ ਕਹਿੰਦੇ ਆ, ਤੁਸੀਂ ਦੱਸ ਦਿਓ ਬਈ ਕੀ ਕਹਿੰਦੇ ਹੋਗੇ। ਇਹ ਜਿਹੜਾ ਚਿਣਿਆ ਹੋਇਆ ਹੁੰਦਾ, ਘੀਰਾ ਕਹਿੰਦਾ ਕੋਈ, ਕੀ ਹੁੰਦਾ ਇਹ? ਆਹ ਕੀ ਹੁੰਦਾਗਾ? ਇਹ ਕੀ ਹੁੰਦਾ ਚਿਣਿਆ ਹੋਇਆ ਜਿਹੜਾ? ਪਾਥੀਆਂ ਤਾਂ ਹੁੰਦੀਆਂ, ਇਹਨੂੰ ਕੀ ਕਹਿੰਦੇ ਹੁੰਦੇ ਆ? ਗੋਬਰ ਆ, ਠੀਕ ਹੈ। ਉਹ ਆ ਜਾ। ਤੇ ਇਹਨੂੰ ਜਿੰਦਰੇ ਨਾਲ ਖਿੱਚ ਕੇ ਉਹ ਪਰਲੇ ਬੰਨੇ ਕਰ ਦਿਆਂਗੇ ਤੇ ਇਹਦੀ ਸੁੱਕ ਬਣਾ ਲੈਂਦੇ ਆ। ਸੁੱਕ ਅਸੀਂ ਕਿਹਨੂੰ ਕਹਿੰਦੇ ਆਂਗੇ? ਜਿਹੜੀ ਭਾਈ ਸਿਆਲ 'ਚ ਮੱਝਾਂ ਥੱਲੇ ਪਾ ਦਿਆ ਕਰਦੇ ਆਂਗੇ ਤੇ ਅੰਦਰ ਛਤੜੇ 'ਚ ਵਿਛਾ ਦਿਆ ਕਰਦੇ ਆ। ਆਹ ਆਉਂਦਾ ਨੌਜਵਾਨ ਮਾਰੋ ਮਾਰ ਕਰਦਾ। ਬਚੋ, ਬਚੋ ਜਿੰਨਾ ਬਚਿਆ ਜਾਂਦਾ।
ਚਲੋ।
ਹੈਂ?
ਚਲੋ, ਮੈਂ ਰੋਟੀ ਖਾਣੀ ਆ, ਫਿਰ ਜਾ ਕੇ ਦੱਸਾਂ ਤੁਹਾਨੂੰ।
ਉਹ ਪਤਾ ਨਹੀਂ ਕਰਦਾ, ਉੱਥੇ ਨੇੜੇ ਹੀ ਕਰਨੀ ਆ।
ਅੱਜ ਤਾਂ ਹਜੇ ਕਰਨੀ ਆ।
ਹਾਂ।
ਹੋਰ ਨਾ ਫਿਰ ਆਉਂਦਾ।
ਕੀ ਕਰਦਾ ਗੱਗੂ ਓਏ?
ਆਹ ਕੀ ਅੱਗੇ ਕਿਵੇਂ ਪੈ ਰਿਹਾ?
ਹੈਂ? ਕਿੱਥੇ?
ਹਾਏ, ਇੱਕ ਮਿੰਟ ਰੁਕ ਜਾਵੇ।
ਐ ਹੋ ਗਿਆ ਇਹ।
ਮੈਂ ਕਿਹਾ ਕੱਖ ਤਾਂ ਜਾਂਦਾ ਨਹੀਂ ਇਹ।
ਹਾਂ,
ਕਿੱਧਰ ਕਰਨੀ ਹੈ?
ਉਧਰ ਕਰ ਦਿਓ, ਪਰਾਂ ਪਰਾਂ ਕਰ ਦਿਓ।
ਇੱਥੇ ਹੀ ਕਰ ਦਈਏ।
ਹਾਂ, ਬਸ ਥੋੜੀ ਬਾਟੀ ਕਰ ਦਿਓ।
ਕੀ ਲੈ ਕੇ ਆਣਾ? ਭਰਿਆ ਪਿਆ ਉਹ ਚੱਕੂ ਕਿਵੇਂ? ਢੋਲ ਦਾ ਹੁਣ ਕੀ ਕਰਨਾ? ਕੀ ਕਰਨਾ ਢੋਲ ਦਾ? ਕਾਲਾ ਕਹਿੰਦਾ ਪਤਾ ਨੀ ਕੀ ਕਰਦਾ ਮੈਨੂੰ ਤਾਂ। ਟਰੈਕਟਰ ਧੋਣਾ ਸੀਗਾ ਇਹ।
ਮੋਟਰ ਚਲਾ
ਕਿੱਥੇ ਆਊ ਮਿਸਤਰੀ? ਮਿਸਤਰੀ ਕਿੱਥੇ ਆਊ? ਨਿਉ ਚ ਤਾਰਾ ਤਾਰਾ ਲੱਗਣਗੇ। ਟਰੈਕਟਰ ਧੋਣਾ ਕੱਲ ਨੂੰ।
ਗੋਲ ਕਰ ਦਈਏ।
ਹੁਣੀ ਤਾਂ ਨਹੀਂ ਚਾਹੀਦਾ ਜੀ।
ਲੈ ਜਾ, ਲੈ ਜਾ, ਕੋਈ ਨਾ, ਲੈ ਜਾਣ ਦੇ ਕੱਲ ਨੂੰ ਵੀ, ਦੋ ਦਿਨਾਂ ਨੂੰ ਫਿਰ ਲੈਣ ਹੀ ਆਊਗਾ।
ਫਿਰ ਵੀ ਲੈਣੀ ਆਊਗਾ।
ਦੋ ਦਿਨਾਂ ਨੂੰ ਵੀ ਲਿਜਾਣਾ ਆਊਗਾ।
ਟਰੈਕਟਰ ਧੋਣਾ ਗਾ।
ਅਤੇ ਟਰੈਕਟਰ ਬੰਦ ਕਰੂਗਾ ਉਹ, ਕਾਲੇ ਨੂੰ ਪੁੱਛ ਲਾਂਗੇ।
ਮੈਂ ਜਿਹੜਾ ਤੇਰੇ ਪੈਰ ਤੇ ਹੀ ਕਰਦੀ ਗੁਰਸਾਹਿਬ, ਜਿੱਥੇ ਤੇਰੇ ਪੈਰ ਆ। ਚੰਗਾ।
ਠੀਕ ਹੈ।
ਗੋਲ ਦੀ ਲਾ ਦੇ।
ਉਹ ਇੱਥੇ ਲਾਉਣਾ ਤਾਂ ਠੀਕ ਆ, ਉਧਰ ਕੀ ਕਰਨੀ ਆ?
ਘਰ ਇਹਨੂੰ ਥਾਂ ਤਾਂ ਵਾਹਵਾ ਚਾਹੀਦਾ ਫਿਰ।
ਹੋਰ ਹੁਣ ਗੋਲ ਦਾ ਹੀ ਆ, ਉਹ ਦੇਖ ਕਿੱਥੇ ਗਿਆ ਬਾਹਰ ਤਾਂ ਮੈਂ ਸਮਾਰ ਕੇ ਤੇ ਮੈਂ ਹੀ ਕਰ ਲੂੰ, ਪਾਥੀਆਂ ਲੁਕੋ।
ਪਾਥੀਆਂ ਤਾਂ ਵਧੀਆ ਗਰਮ ਰਹਿਣਗੀਆਂ ਲਕੋਏ ਤੋਂ। ਖਿਲਾਰ ਕੇ ਹੀ ਰੱਖ ਦਿੰਦੇ ਆ, ਸੁੱਕ ਜੂ ਵਧੀਆ ਸੁੱਕਣ ਵਾਲੇ।
ਬਸ ਸੁੱਕ ਜੂ ਆਪੇ, ਗੋਲ ਢੇਰੀ ਬਣਾ ਲਿਆ।
ਸੁੱਕੀ ਪਈ ਆਉਂਦਾ, ਸੁੱਕੀ ਇਹ।
ਪਾਥੀਆਂ ਹਟੇ ਪਰਾਂ ਗਿਆ ਕੋਈ ਜਾਂਦਾ।
ਨਹੀਂ ਲੁਕਾਉਂਦੇ ਪਾਥੀਆਂ ਬਾਈ। ਠੀਕ ਆ, ਖੁਸ਼ ਆ ਜੱਟ ਅੱਜ। ਇਹ ਨਾ ਮੰਮੀ ਤੜਕੇ ਪਹਿਲਾਂ ਤਾਂ ਉੱਠਣ ਸਾਰ ਭਾਈ, ਇੱਕ ਮਿੰਟ ਖੜੀ, ਉੱਠਣ ਸਾਰ ਭਾਈ ਤੁਸੀਂ ਅੱਜ ਆਹ ਖਿੱਚਿਓ ਕਰੀਜ ਜੀ, ਖਿੱਚ ਦਿਆਂਗੇ। ਦਿਨੇ ਫਿਰਦੇ ਰਹਿੰਦੇ ਲਿਬੜੇ ਤਿਬੜੇ, ਨੀਰਾ ਚਾਰਾ ਪਾਇਆ ਹੁੰਦਾ, ਖੇਤੋਂ ਆ ਜਾਂਦੇ ਉਦੋਂ ਨਹੀਂ ਫਿਰ ਉਹ ਸ਼ਰਾਬੀਆਂ ਵਾਂਗੂ ਹੱਥ ਨੇ ਜੇ ਪੈਣ ਵੇਲੇ। ਮੈਂ ਕੰਮ ਆਖਿਆ ਸੀ, ਦੇਖਿਆ ਅੱਜ ਵੀ ਨਹੀਂ ਕਰਿਆ, ਯਾਦ ਨਹੀਂ ਆਇਆ। ਇਹ ਮਾਤਾ ਐਂ ਕਰਦੀ ਸੀ। ਅੱਜ ਹੁਣ ਭਾਈ ਸਾਡੇ ਮੌਕੇ ਤੇ ਯਾਦ ਆ ਗਿਆ ਖੇਤ ਤੁਰਨ ਤੋਂ ਪਹਿਲਾਂ ਹੀ।
ਬਸ ਕਰੋ, ਮੈਂ ਤਾਂ ਕਹਿੰਦੀ ਆ ਐ ਚੜਾ ਜੇ ਆ ਧਰ ਕੇ, ਨਹੀਂ ਤਾਂ ਮਾੜਾ ਮੋਟਾ ਮੈਂ ਵੀ ਚੜਾ ਦੂੰਗੀ, ਆਉਂਦੇ ਰਹੋ। ਬਸ ਇੰਨਾ ਕੁ ਕੰਮ।
ਆ ਸਾਫ਼ ਜਿਹਾ ਕਰ ਦਿੰਨੇ ਥੱਲੋਂ। ਠੀਕ ਹੈ। ਆ ਲਾਤਾ ਗੱਗੂ ਉਸੇ ਢੋਲ ਦੇ ਨਾਲ ਜਿੰਦਰਾ। ਓਏ, ਤੈਨੂੰ ਘਰੇ ਸੱਦੀ ਜਾਂਦੇ ਆ। ਪਹਿਲਾਂ ਐਂ ਦੱਸ, ਇੱਟਾਂ ਤਰ ਕਰਕੇ ਤੂੰ ਨਿਉਂ ਚਲਾਉਣੀਆਂ ਨੇ? ਪਹਿਲੀ ਢੋਲ ਲੈਣਾ ਗਾ, ਜਿਹੜਾ ਕੰਮ ਕਰਨਾ ਉਹ ਕਰਦਾ ਨਹੀਂ ਪਹਿਲਾਂ। ਹੈਂ ਚਾਚਾ, ਢੋਲ ਲੈਣਾ, ਕਹਿੰਦਾ ਇੱਟਾਂ ਤਰ ਕਰਨੀਆਂ, ਮਖਾਂ ਨਿਉਂ ਚਲਾਉਣ ਵਾਸਤੇ।
ਆ ਬਈ ਨਿਉ ਪੱਟੀ ਜਾਂਦੇ ਇੱਥੇ, ਮਿਸਤਰੀ ਲਾਉਣਾ, ਕਾਰਾਗਿਰੀ ਕਰਨੀ ਆ। ਉਦੋਂ ਦੋ ਤਿੰਨ ਗਰੇੜੀਆਂ ਜਿਹੀਆਂ ਢੋ ਕੇ ਅਸੀਂ ਹਟ ਗਏ। ਕਮਾਂ ਚਾਚਾ, ਕਈ ਦਿਨਾਂ ਬਾਅਦ ਚਾਚੇ ਦੀ ਸਤਿ ਸ੍ਰੀ ਅਕਾਲ।
ਲੋਟ ਆ ਪਟਾਉਂਦਾ ਤਾਂ ਮੈਂ ਵੀ ਤੈਨੂੰ ਟੇਢੀ ਵੀ ਕੀ ਪੱਟੀ ਜਾਂਦਾ, ਪਹਿਲਾਂ ਤਾਂ ਤੇਰਾ ਤਾਂ ਸੀ।
ਨਿਉ ਤਾਂ ਜਮਾ ਸਿੱਧੀ ਹੈਗੀ, ਇੰਨਾ ਕਾ ਬੈਂਕ ਤਾਂ ਕੁਛ ਨਹੀਂ ਹੁੰਦਾ ਚਾਚਾ, ਮਿਸਤਰੀ ਕੱਢ ਦੂਗਾ।
ਫੇਰ ਉਹ ਬਾਹਰ ਯਾਰ ਬੀਮ ਪਾਵਾਂਗੇ ਫਿਰ ਬੀਮ ਨਾਲ ਫਿਰ ਜੋੜਨੀ ਪਊ, ਥੱਲੇ ਦਾ ਲਾਉਣੇ ਬੈਂਕ ਦੋ ਦੇ।
ਹਾਂ, ਪੱਟਣੀ ਪਊ ਡੂੰਗੀ।
ਪਹਿਲਾਂ ਰਾਦਾ ਉੱਤੇ ਹੀ ਸੀਗਾ।
ਹੋਰ ਉਹ ਪਹਿਲੀ ਢੋਲ ਲੈਣ ਵਾਗੇ ਪਾਣੀ ਦਾ ਭਰਿਆ, ਉਹ ਮਨਪ੍ਰੀਤ ਕਹਿੰਦਾ ਬੱਟਾਂ ਪਾ ਕੇ ਟਰੈਕਟਰ ਨੂੰ।
ਆਏ ਆ, ਜਦੋਂ ਇੱਧਰਲੇ ਪਾਸੇ ਲਿਆਵਾਂਗੇ ਪਾਣੀ ਦਾ ਭਰਿਆ, ਉੱਥੋਂ ਸਾਡੇ ਤਾਹਾਂ ਟਰੈਕਟਰਾਂ ਨੂੰ ਲੰਘਣਾ ਨਹੀਂ, ਕਿਉਂ ਉੱਚਾ ਢਾਲ ਆ, ਵੀ ਇੱਥੇ ਟੂਟੀ ਆਊ ਉਦੋਂ ਭਰ ਲਾਂਗੇ
ਢੋਲ ਭਰਿਆ ਪਿਆ ਹੈਗਾ, ਉਹਦੇ ਨਾਲ ਚੱਕਿਆ ਨਹੀਂ ਜਾਣਾ।
ਪਾਣੀ ਦਾ। ਫਿਰ ਤਾਂ ਉਧਰਲੇ ਘਰੀ ਭਾਈ ਚਲਾ ਲਾਂਗੇ ਟਰੈਕਟਰ,
ਹਾਂ, 500 ਲੀਟਰ ਦਾ ਹੈਗਾ ਉਹ। ਤੇ ਮਨਪ੍ਰੀਤ ਕਹਿੰਦਾ ਆ ਕੇ ਟਰੈਕਟਰ ਧੋਵਾਂਗੇ ਤੇ ਉਹ ਨਾਲੇ ਹਲਕਾ ਹੋ ਜਾਊਗਾ।
ਪਾਇਆ ਉੱਥੋਂ ਆ ਜੂਗੀ ਯਾਰ ਲੋੜ ਨਹੀਂ।
ਉੱਥੋਂ ਤੁਹਾਡੇ ਘਰ ਵੀ ਆਜੂ ਪੈ।
ਚੰਗਾ ਮਾਤਾ ਸ਼੍ਰੀ, ਸਤਿ ਸ੍ਰੀ ਅਕਾਲ। ਗਏ ਤੇ ਆਏ ਨੌਜਵਾਨ, ਮੋੜ ਬੰਨੇ ਪਏ ਆ। ਤੇ ਅੱਜ ਉਹ ਵੀ ਨੌਜਵਾਨ ਕਹਿੰਦੇ ਨਾਲ ਆ ਗਿਆ ਜਿਹੜਾ ਨਿਉ ਪੱਟਣ ਲੱਗਿਆ ਸੀਗਾ। ਤੇ ਕਾਲੇ ਨੇ ਨਾਲ ਹੀ ਨਿਉ ਤੇ ਡਿਊਟੀ। ਕਾਲਾ ਕਹਿੰਦਾ ਇਹ ਵਿਹਲੇ ਹੀ ਹੈਗਾ ਤੇ ਇਹਨੂੰ ਲੈ ਜਾਓ ਨਾਲ ਚੜਾ ਕੇ, ਕਹਿੰਦਾ ਛੇਤੀ ਕੰਮ ਨਿਬੇੜ ਆਉਂਗੇ, ਆ ਕੇ ਨਿਉ ਕੁੱਟਾਂਗੇ ਕਹਿੰਦਾ। ਤੇ ਨਿਉ ਨੌਜਵਾਨ ਨੇ ਕੱਟ ਪੱਟ ਕੇ ਤੀਰ ਕਮਾਨ ਦੋ ਬਣਾ ਤੇ। ਉਹ ਖਰਚਾ ਜਿੰਦਰਾ ਬੰਨਦੇ ਆ। ਠੰਡ ਤਾਂ ਨਹੀਂ ਲੱਗਦੀ? ਪਰ ਟੈਟੂ ਬਣਿਆ ਹੋਇਆ, ਠੰਡ ਕਿੱਥੋਂ ਲੱਗੂ ਗੱਗੂ ਹਨਾ? ਕਦੇ ਮੱਥਾ ਨਿਉ ਨਾਲ। ਆਹ ਆ ਪਏ ਆ ਨੌਜਵਾਨਾਂ ਨੇ ਕੱਲ ਦੇ ਮੋੜ ਬੰਨੇ। ਤੇ ਹੁਣ ਦੋ ਨੌਜਵਾਨ ਜਿਹੜੇ ਪਈ ਆ ਮਗਰਾਟਾਂ ਦੇ ਪਾਸੇ, ਮੈਡ ਗਾਰਡ ਹੁੰਦੇ ਆ ਕੋਈ ਮਗਰਾਟ ਹੁੰਦੇ ਆ ਓਏ? ਇਹ ਆਸੀ ਪਾਸੀ ਬੈਠੇ ਆ ਜਿਹੜੇ, ਇਹ ਇੱਕ ਉਧਰਲੇ ਸਿਰੇ ਖੜ ਜਾ ਕਰੂ, ਇੱਕ ਉਧਰਲੇ ਸਿਰੇ, ਕਿਉਂਕਿ ਉਹ ਪਰਲਾ ਸਿਰਾ ਫਿਰ ਐ ਕਲੀਅਰ ਜਾਂ ਨਹੀਂ ਦਿੰਦਾ ਹੈਗਾ ਬੱਟ ਦਾ।
ਇਹਦਾ ਕਰਨੀ ਪਊਗੀ।
ਉਹ ਰੁਕ ਜਾ ਮਾੜਾ ਜਿਹਾ ਓਏ। ਲੈ ਪਿੱਛੇ ਮੁੜ ਕੇ ਨਾ ਝਾਕੀ, ਨੱਕ ਦੇ ਸਿਰੇ ਨੂੰ ਸਿੱਧੀ ਨਿਗਾਹ ਰੱਖੀ। ਤੇ ਗੱਟਾ ਧਰ ਲਿਆ ਭਾਈ ਉਹਦੇ ਸਾਡੀ ਵੱਟ ਦੀ ਨੋਕ ਜੀ ਥੋੜੀ ਘੱਟ ਖੜੀ ਸੀ। ਚੱਲ ਮਾੜਾ ਜਿਹਾ ਮੱਥਾ ਜਿਹਾ ਇੱਥੇ ਤਾਂ ਦੇਖਦੇ ਆ ਅੱਗੇ। ਲੋਟ ਆ, ਕੁਛ ਨਹੀਂ ਹੁੰਦਾ, ਨਾਕੂ ਜੇ ਦੀਂਦੇ ਆ ਇਕੱਲੇ ਇਕੱਲੇ। ਗੱਗੂ ਕਸੀ ਮਾੜਾ ਜਿਹਾ ਆ, ਮਾੜਾ ਜਿਹਾ ਅੱਜ ਭਾਰ ਧਰ ਲਿਆ ਭਾਈ ਇਹਦੇ, ਫਿਰ ਮੈਂ ਐਵੇਂ ਜਿੰਦਰੇ ਲਾਉਂਦੇ ਫਿਰਦੇ ਆਂਗੇ। ਵੱਟ ਦੀ ਬਾਹਲੀ ਵੱਡੀ ਦੀ ਲੋੜ ਨਹੀਂ ਹੁੰਦੀ ਉਹਦਾ। ਖੈਰ ਕਈ ਵਾਰੀ ਨਹਿਰ ਦਾ ਪਾਣੀ ਹੁੰਦਾ, ਨਾਲ ਇੱਕ ਦੋ ਮੋਟਰਾਂ ਛੱਡ ਲੈਂਦੇ ਆ, ਫਿਰ ਉਹ ਕੰਮ ਕਿਆਰਾ ਭਰੇ ਹੀ ਜਾਂਦਾ, ਫਿਰ ਕਈਆਂ ਇਹ ਚੱਕ ਕੇ ਮਗਰ ਫਿਰਦੇ ਰਹੇ, ਉਦੋਂ ਉਹੋ ਜਿਹੀ ਗੱਲ ਨਹੀਂ ਬਣਦੀ। ਇੱਕ ਚੂੜੀ ਢਿੱਲੀ ਕਰ ਦੇ, ਫਿਰ ਮੁੜ ਕੇ ਕਣਕ ਪੱਟੀ ਜਾਂਦੇ ਆ, ਤਾਂ ਕਰਕੇ ਥੋੜਾ ਜਿਹਾ ਵੱਟਾਂ ਤੇ ਪਹਿਲਾਂ ਹੀ ਰੀਝ ਲਾ ਲੈਂਦੇ ਹੁੰਦੇ ਆ। ਹਲਕੀ ਜਿਹੀ ਕੰਟਰੋਲ ਕਰਕੇ ਰੱਖੀ, ਬਾਹਲੀ ਨਹੀਂ।
ਬਸ।
ਐਤਵਾਰ ਦੀ ਬੀਜੀ ਹੋਈ ਹੈ ਇਹ, ਜਿੱਦੇ ਆਪਾਂ ਘੁਮੱਕੜ ਮਿਲਣੀ ਤੇ ਗਏ ਸੀ। ਅੱਜ ਦਿਨ ਸ਼ੁੱਕਰਵਾਰ।
ਬੱਟ
ਠੀਕ ਆ, ਦਬੱਲੀ ਚੱਲ।
ਨਹੀਂ ਖੜਾਉਂਦੀ ਯਾਰ, ਬੱਟ ਨਹੀਂ ਖੜਾਉਂਦੀ।
ਹੈਂ, ਬਹੁਤ ਆ ਗੱਗੂ, ਬਹੁਤ ਹੈਗੀ। ਮਾੜੀ ਜਿਹੀ, ਪਹਿਲੇ ਗੇੜੇ ਐਂ ਜਿਹਾ ਲੱਗਦਾ ਹੁੰਦਾ, ਮਾੜੀ ਜਿਹੀ ਸਪੀਡ ਜੀ ਬਣਾ ਲੂ, ਉਦੋਂ ਬਾਅਦ ਬੱਟ ਵਧੀਆ ਖੜ ਜੂਗੀ। ਅੱਜ ਤਾਂ ਸੈਟਿੰਗ ਹੀ ਬਣਦੀ ਹੁੰਦੀ ਹੈਗੀ ਪਹਿਲੇ ਇੱਕ ਦੋ ਗੇੜੇ। ਮੈਂ ਇੱਧਰਲੀ ਕੰਨੀ ਤੇ ਖੜਦਾ ਚੰਗਾ। ਹੂੰ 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 ਹੂੰ। ਲਾ ਲਾ ਲਾ। ਤੇ ਇਧਰ ਨੌਜਵਾਨ ਬਾਣ ਐਨ ਜਮਾਂ ਪੂਰਾ ਸੂਰਾ ਵੰਡ ਲੈਣੇ ਨੇ ਦੋਨੇ ਮੱਥਿਆਂ ਤੋਂ। ਊੜੇ ਦੇ ਸੇਧ ਨੂੰ ਲੈ ਜਾਂਦੇ ਤਾਂ ਮਾੜੀ ਐ ਨੂੰ ਜਾਂਦੀ, ਫਿਰ ਉਧਰਲੇ ਹਿਸਾਬ ਨਾਲ ਉਧਰਲੀ ਵੰਡ ਦਿੰਦੇ ਆ, ਇੱਕੋ ਜਿਹਾ ਕੰਮ ਕਰ ਦਿੰਦੇ ਆ। ਪਾਣੀ ਲਾਉਣਾ ਹੋਵੇ, ਰੇਹ ਪਾਉਣੀ ਹੋਵੇ, ਤੇ ਫਿਰ ਉਹ ਵੰਡਵਾਂ ਜਿਹਾ ਕੰਮ ਰਹਿੰਦਾ ਪੱਕਾ ਹੀ। ਆਈਡੀਆ ਜਿਹਾ ਸਹੀ ਰਹਿੰਦਾ ਇਹਨੇ ਨਾਲ। ਤੇ ਇਸੇ ਤਰ੍ਹਾਂ ਭਾਈ ਇੱਧਰ 2 ਕਿੱਲੇ ਲੰਮਾ ਕੰਮ। ਬਸ ਹਾਂ ਪਾ ਦੇ। ਚੱਕ ਹੁਣ ਆਹ ਮੱਥੇ ਹੀ ਇੰਨੇ ਨੇ ਕਿ ਹੋਰ ਲਾ ਜਾਂਗੇ ਮੱਥੇ ਦੇ ਨਾਲ, ਇੰਨੇ ਨਾਲ ਮੋੜ ਕਰੜੇ ਹੋ ਜਾਣਗੇ। ਨਾ ਸਹੀ ਆ, ਲੋਟ ਆ ਕਣਕ, ਇੰਨਾ ਕੁ ਤਾਂ ਮੂੰਹ ਜਿਹਾ ਨੰਗਾ ਹੁੰਦਾ ਹੀ ਹੁੰਦਾ। ਹੂੰ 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 ਹੂੰ। ਕਣਕ ਤਾਂ ਬਹੁਤ ਥੱਲੇ ਬੈਠੀ ਹੈ ਜੀ। ਚੱਕ ਲਾ। ਆਇਆ ਮੈਂ ਉਧਰਲੇ ਸਿਰੇ ਜਾਣਾ ਚੰਗਾ। ਦੀ ਸੋਚ ਨਾ ਕਰੋ। ਆਇਆ ਵੀ ਦੱਬਿਆ ਨੌਜਵਾਨਾ।
ਇਹ ਤੇਰਾ ਫੋਨ ਧੋਣਾ ਪਊਗਾ ਡੱਗੀ ਜਿਸੇ ਗਿੱਲਾ ਕਰਕੇ।
ਢੋਣ ਵਾਲਾ ਕੰਮ ਨਹੀਂ।
ਆ ਮਿੱਤਰਾ ਜੀ ਆਏ ਨੂੰ, ਸਤਿ ਸ੍ਰੀ ਅਕਾਲ।
ਹੋਰ ਬਈ ਸਤਿ ਸ਼੍ਰੀ ਅਕਾਲ।
ਲੋਟਾਂ ਆਇਆ, ਉੱਥੇ ਚੱਲਦੇ ਆ ਉਧਰ ਨੂੰ, ਉਧਰ ਹੀ ਪਾਵਾਂਗੇ ਬਟਨ, ਤੈਨੂੰ ਕਿਹਾ ਸੀ ਉਧਰ ਹੀ ਆਉਨੇ ਆ।
ਪੂਰਾ ਮੈਂ ਕਿਹਾ ਉਤਰਿਆ, ਮੈਂ ਮੇਰਾ ਮੌਸਮ ਜਿਹਾ ਬਣ ਰਿਹਾ।
ਜੀ ਆਏ ਨੂੰ, ਕੋਈ ਗੱਲ ਨਹੀਂ। ਤੇ ਇਸ ਚੋਬਰ ਦਾ ਨਾਮ ਮਨਪ੍ਰੀਤ, ਪਿੰਡੋਂ ਹੀ ਮਿੱਤਰ ਆਪਣਾ ਤੇ ਆਪਣੇ ਵਾਲਾ ਸ਼ੋਰ ਵੀ ਇਹ ਮਨਪ੍ਰੀਤ ਹੈਗਾ। ਤੇ ਖੇਤੀਬਾੜੀ ਮਹਿਕਮੇ 'ਚ ਲੱਗਿਆ ਹੋਇਆ।
ਹਾਂ ਯਾਰ।
ਚੋਬਰ ਦਾ ਫੋਨ ਆਇਆ ਕਿ ਭਾਈ ਤੁਸੀਂ ਕਹਿੰਦਾ ਅੱਗ ਨਹੀਂ ਲਾਈ ਗਈ, ਗੱਠਾਂ ਬਣਾਈਆਂ, ਕਹਿੰਦਾ ਤੁਹਾਨੂੰ ਗਿਫਟ ਆਏ ਆ ਕਹਿੰਦਾ ਮਹਿਕਮੇ ਵੱਲੋਂ। ਤੇ ਮੈਂ ਕਿਹਾ ਭਾਈ ਜੀ ਆਇਆਂ ਨੂੰ। ਤੇ ਵੱਟਾਂ ਪਾਈ ਜਾਂਦੇ ਆ, ਮੈਂ ਕਿਹਾ ਖੇਤ ਹਾਜ਼ਰੀ ਲਵਾ ਦੇ, ਕਹਿੰਦਾ ਖੇਤ ਠੀਕ ਆ, ਨਹੀਂ ਮੈਂ ਕਿਹਾ ਘਰੇ ਆ ਜੀ। ਤੇ ਨੌਜਵਾਨ ਕਹਿੰਦਾ ਖੇਤ ਹੀ ਪਹੁੰਚਦਾ, ਇਹ ਮੇਰੇ ਵਾਸਤੇ ਆ।
ਹਾਂ ਬਈ।
ਮੈਂ ਪਰਾਲੀ ਨਾ ਜਲਾਣੇ ਕਾ ਅੱਗੇ ਕੀ ਆ ਸੰਕਲਪ ਕਰਿਆ ਤੇ ਹਾਂ ਮੈਂ ਪਰਿਵਰਤਨ ਦਾ ਪ੍ਰਤੀਕ ਆ ਕਹਿੰਦੇ।
ਗੱਲ ਹਾਂ ਸਹੁੰ ਖਾਧੀ ਆ। ਆਹ ਇੱਕ ਆਹ ਵੀ ਆ। ਕੈਲੰਡਰ 'ਚ ਆ। ਵਧੀਆ 2025 ਦਾ ਗਾ। ਠੀਕ ਹੈ ਜੀ।
ਇਹ ਆ ਫੜੀ, ਮੈਂ ਵੀ ਇੱਥੇ ਖੜਾ, ਫੋਟੋ 'ਚ ਖੜਾ ਮੈਂ ਫਿਰ ਹੈਂ।
ਹੋਰ ਨਾ।
ਗੱਗੂ ਇੱਧਰ ਮਾੜਾ ਜਿਹਾ ਖੁੱਲੇ ਖੁੱਲੇ ਜੋ ਜੋ ਫੋਟੋ ਲਾ ਦੇਣਾ ਤੁਹਾਡੀ। ਚੈੱਕ, ਤਿੰਨ ਚਾਰ ਫੋਟੋਆਂ ਕਰਤੀਆਂ ਚੋਬਰਾਂ ਦੀਆਂ। ਤੇ ਖੈਰ ਦਿਖਾਈ ਆ ਕੈਲੰਡਰ, ਕੈਲੰਡਰ ਹੀ ਇਹ।
ਕੈਲੰਡਰ ਹੀ ਆ 2025 ਦਾ।
ਹਾਂ
2 ਕੁ ਮਹੀਨੇ ਬਸ ਚਾਹੀਦੇ ਰਹਿ ਗਏ।
ਹਾਂ, पराली मत जलाना, यह है खेत का खजाना, ਤੇ मैंने पराली न जलाने का संकल्प लिया है। ਠੀਕ ਹੈ ਨੌਜਵਾਨਾਂ ਭਾਈ ਜੀ ਆਇਆਂ ਨੂੰ। ਤੇ ਚੋਬਰਾ ਖਾਸ ਖਬਰ, ਕੋਈ ਖਾਸ ਸੁਨੇਹਾ?
ਹਾਂ ਤਾਂ ਬਸ ਇਹੀ ਆ ਵੀ ਚਲੋ ਵਧੀਆ ਗੱਲ ਆ, ਆਪਾਂ ਸਰਕਾਰ ਦੀ ਮੁਹਿੰਮ ਨਾਲ ਜੁੜੇ ਹੋਏ ਆਂਗੇ।
ਹਾਂ
ਵੀ ਦੇਖੋ ਆਪਾਂ ਨੂੰ ਫਾਇਦੇ ਵੀ ਆ ਤੇ ਇਹਦੇ ਮਤਲਬ ਮਜਬੂਰੀਆਂ ਵੀ ਹੁੰਦੀਆਂ ਨੇ ਵੀ ਮਚਾਉਣੀ ਪੈਂਦੀ ਹੈਗੀ, ਜ਼ਰੂਰੀ ਨਹੀਂ।
ਹਾਂ, ਮਜਬੂਰੀ ਤਾਂ ਬਈ ਵੱਡੀ ਤਾਂ ਆਪਣੀ ਇਹੀ ਹੋ ਜਾਂਦੀ ਯਾਰ, ਮਿਲਦੀਆਂ ਨਹੀਂ ਮੌਕੇ ਤੇ, ਸਾਧਨ ਨਹੀਂ ਮਿਲਦਾ ਜੇ ਸਾਰਿਆਂ ਨੂੰ ਫਟਾਫਟ ਪਰਾਲੀ ਗੱਠਾਂ ਬਣਾ ਕੇ ਫਟਾਫਟ ਚੱਕੀ ਜਾਵੇ ਤਾਂ ਹਾਂ ਦਵਾ ਦਵ ਕਣਕ ਵੇਚ ਜੇ।
ਸਾਧਨ ਨਹੀਂ ਮਿਲਦਾ ਕੋਈ ਆਪਾਂ ਨੂੰ। ਹਾਂ, ਕੋਈ ਨਹੀਂ ਬਾਈ ਚਾਹੁੰਦਾ ਵੀ ਆਪਾਂ ਪਰਾਲੀ ਮਚਾ ਕੇ ਨਾ, ਉਹ ਤਾਂ ਵੀ ਸਰਕਾਰ ਦੀ ਵੀ ਇਹ ਗੱਲ ਹੈਗੀ ਹੈ, ਕਮੀ ਆ ਥੋੜ੍ਹੀ ਜਿਹੀ।
ਹਾਂ
ਆਪਾਂ ਰਿਪੋਰਟ ਬਈ ਪਾ ਰੱਖੀ ਹੈਗੀ ਮਹਿਕਮੇ ਨੂੰ ਤੇ ਵੀ ਆਪਣੇ ਨਾ ਸਰਕਾਰੀ ਸੁਪਰ ਸੀਡਰ ਆਉਣਗੇ ਤੇ ਜਾਂ ਬੇਲਾਂ ਆਪਣੇ ਸਰਕਾਰੀ ਆਉਣਗੀਆਂ, ਜਿਹਦੇ ਨਾਲ ਕੀ ਹੋਊਗਾ, ਬਹੁਤ ਫਾਇਦਾ ਹੋਊਗਾ।
ਹਾਂ, ਅੱਛਾ,
ਮਤਲਬ ਕਿ ਇੱਕ ਤਾਂ ਜਿਹੜੇ ਪੈਸੇ ਲੈਂਦੇ ਆ, 1000 ਰੁਪਇਆ ਲੈਂਦੇ ਆ, 500 ਲੈਣਗੇ ਜਾਂ ਵੀ ਐ ਨਹੀਂ ਪਤਾ ਵੀ 200 ਹੀ ਕਰ ਦੇਣ, ਵੀ ਜਾਂ ਤਾਂ ਫਰੀ ਵਾਂਗੂ ਹੀ ਬਣਾਉਣਗੇ ਜਮਾਂ।
ਹਾਂ ਹੂੰ ਹੂੰ
ਇਹ ਕੋਈ ਪੱਕਾ ਵੀ ਖਰਚਾ ਕਿੰਨਾ ਹੋਊਗਾ। ਤੇ ਵੀ ਆਪਣਾ ਇਹਨਾਂ ਸਰਕਾਰੀ ਮਸ਼ੀਨਾਂ ਆਉਣਗੀਆਂ, ਉਹ ਆਪ ਹੀ ਬਣਾ ਕੇ ਲੈ ਕੇ ਜਾਣਗੇ, ਆਪ ਹੀ ਚੱਕ ਕੇ ਲੈ ਕੇ ਜਾਣਗੇ। ਵੱਡੇ ਮਸ਼ੀਨਾਂ ਆਉਣਗੀਆਂ ਤੇ ਬਸ ਕਿੱਲੇ ਤੋਂ ਪੰਜ ਸੱਤ ਹੀ ਗੱਠਾਂ ਬਣਨਗੀਆਂ, ਵੱਡੇ ਗੋਲ ਬੇਲਰ ਆਉਣਗੇ।
ਹਾਂ, ਅੱਛਾ, ਗੋਲ ਬੇਲਰ ਜਿਵੇਂ ਉਹ ਬਾਹਰਲੇ ਦੇਖਦੇ ਹਾਂ ਆਪਾਂ।
ਉਹ ਬਾਹਰਲੇ ਵਾਲੀਆਂ ਉਹ ਆਉਣਗੀਆਂ। ਰਾਣੀਆਂ 'ਚ ਆਪਣੇ ਚਾਰ ਆ ਗਈਆਂ ਤੇ ਆਪਣੇ ਬਲਾਕ 'ਚ ਨਹੀਂ ਆਈਆਂ ਹਜੇ।
ਠੀਕ ਹੈ। ਤੇ ਸਾਡੇ ਇਹ ਕੈਲੰਡਰ ਤੇ ਜਾਂ ਮਤਲਬ ਟੀ ਸ਼ਰਟਾਂ ਤੇ ਬਈ ਇਹ ਹਿੰਦੀ 'ਚ ਲਿਖਿਆ ਹੋਇਆ ਤੇ ਅਸੀਂ ਹਰਿਆਣੇ 'ਚੋਂ ਆ ਜਾਂਦੇ ਹਾਂ।
ਆਪਾਂ ਫਿਰ ਆਪਾਂ ਹਰਿਆਣੇ ਆ ਗਏ ਨਾ ਫਿਰ ਬਾਈ।
ਹਾਂ, ਤੇ ਆਹ ਬਠਿੰਡਾ ਲੱਗਦਾ ਇੱਥੋਂ, ਮਾੜਾ ਜਿਹਾ ਹੱਥ ਮਾੜਾ ਜਿਹਾ ਵੱਧ ਲੰਮਾ ਕਰ ਲਾਂ ਤਾਂ ਬਠਿੰਡੇ ਦੀ ਹੱਥ ਵੱਟ ਤੇ ਹੀ ਲੱਗ ਜੂ ਹੱਥ ਮੇਰਾ।
ਬਠਿੰਡੇ ਖੜੇ ਆ, ਆਪਣਾ ਗੌਰਮੈਂਟ ਆਫ ਹਰਿਆਣਾ।
ਤੇ ਵੱਟ ਤੇ ਖੜਿਆ ਬਠਿੰਡੇ ਤੇ ਹਰਿਆਣਾ ਸਰਕਾਰ।
ਠੀਕ ਹੈ,
ਤੇ ਜੀ ਆਇਆਂ ਨੂੰ ਚੋਬਰਾ, ਖੈਰ ਸੋਹਣਾ ਕੰਮ ਆ ਬਾਈ ਤੂੰ।
ਧੰਨਵਾਦ ਵੀਰੇ।
ਕਿਸਾਨਾਂ ਦੀ ਮਦਦ 'ਚ ਲੱਗਿਆ ਹੋਇਆ ਹੈਗਾ।
ਧੰਨਵਾਦ ਬਾਈ, ਬਸ ਆਪਾਂ ਇਹੀ ਹੈ ਬਸ ਵੀ ਇੱਕ ਮਦਦ ਵੀ ਹੈ ਬਸ, ਠੀਕ ਹੈ।
ਚਾਹ ਤਾਂ ਲੈ ਕੇ ਨਹੀਂ ਆਏ ਖੇਤ, ਨਹੀਂ ਯਾਰ ਚਾਹ ਪਿਆਉਂਦੇ ਤੈਨੂੰ।
ਕੋਈ ਗੱਲ ਨਹੀਂ ਬਾਈ, ਬਸ ਯਾਰ।
ਉਹ ਮੰਜੇ ਤੇ ਬਹਿ ਕੇ ਉੱਥੇ ਦੁਪਹਿਰਾ ਲੰਘਾਉਂਦੇ ਹੁੰਦੇ ਸੀ ਸਾਰੇ, ਸਾਰਾ ਗਰਮੀਆਂ ਸੀ, ਮੈਂ ਤੇ ਗੱਗੂ ਨੇ ਇੱਥੇ ਲੰਘਾਈਆਂ ਤੇ ਮੰਜੇ ਹੁਣ ਉਹ ਭਰਿਆੜ ਹੋ ਗਏ ਕੰਮ, ਹੁਣ ਲੈ ਜਾਂਗੇ ਚੱਕ ਕੇ।
ਨਹੀਂ
ਤੇ ਜੀ ਆਇਆਂ ਨੂੰ। ਆ ਸਾਰਾ ਝੋਲਾ ਜੇ ਕਿ ਲੈ ਕੇ ਜਾਣਾ ਤੂੰ ਇਹ?
ਸਾਰ ਇਹ ਕੁਛ ਤੋਂ ਲੈ ਕੇ ਜਾਣਾ ਹਜੇ ਤਾਂ।
ਅੱਜ ਤਾਂ ਕੈਲੰਡਰ ਹੀ ਬਾਹਲੇ ਇੰਨੇ ਤਾਂ ਆਪਾਂ ਕੀ ਕਰਨੇ ਆ ਨਾ।
ਹਾਂ ਨਹੀਂ, ਆ ਤਿੰਨ ਚਾਰ ਤਾਂ ਲੈ ਹੀ ਲਓ।
ਹਾਂ
ਇਹ ਆਪਣੇ ਕੋਲੇ ਵਾਧੂ ਪਏ ਹੈਗੇ, ਇਹ ਪਏ 100 150 ਨੇ ਕਮ ਸੇ ਕਮ।
ਲੋਟਾ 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 ਕੰਮ ਗੱਗੂਆ।
ਹਾਂ, ਤਿੰਨ ਚਾਰ ਤੇ ਰੱਖ ਲਓ,
ਚੱਲ ਬਸ ਬਹੁਤ ਆ ਗਏ
ਹੋਰ ਰੱਖ ਲਓ ਯਾਰ ਦੋ ਤਿੰਨ।
ਉਹ ਬਸ। ਸ਼ੁਕਰੀਆ ਚੋਬਰਾ ਤੇਰਾ। ਤੇ ਫੋਟੋ ਆਪਾਂ ਇੱਕ ਹੋਰ ਕਰ ਲੈਂਦੇ ਹਾਂ ਖੜ ਕੇ ਇੱਥੇ, ਪਹਿਲਾਂ ਵੀ ਹੋ ਗਈਆਂ ਤਿੰਨ ਚਾਰ ਉਹਦਾ ਵਿੱਚ ਚੱਲਦੀ ਵੀਡੀਓ 'ਚ ਹੀ।
ਚਲੋ ਬਸ।
ਤੇ ਇੱਕ ਆਹ ਤੈਨੂੰ ਇਹ ਨੌਜਵਾਨ ਆ ਕੇ ਭੈ ਭੀਤ ਜਾਉ ਦੇਖੀ ਜਾਂਦਾ ਸੀ ਆ ਕਿ ਮੋੜ ਜੇ ਬੰਨੇ ਪਏ ਤੇ ਵੱਟਾਂ ਇਹ ਹੁਣ ਪਾਉਂਦੇ ਫਿਰਦੇ। ਤੂੰ ਪਹਿਲੀ ਵਾਰੀ ਵੇਖਿਆ ਕੰਮ?
ਪਹਿਲੀ ਵਾਰੀ ਦੇਖਿਆ ਗਿਆ ਮੋਟਾ ਮੋਟਾ ਕੰਮ ਤੁਸੀਂ ਕੱਢਤਾ ਵੀ ਸੀ, ਸਿੱਧਾ ਵਾਲਾ ਕੰਮ ਰਹਿ ਗਿਆ ਅੱਜ ਦਾ ਬਸ।
ਹਾਂ, ਅੱਜ ਬਸ ਜਿੱਥੋਂ ਟਾਇਰ ਲੰਘੂਆ ਵਾਲਾ ਅਸੀਂ ਬਸ ਉਹੀ ਥਾਂ ਸਿੱਧਾ ਕਰਨ ਆਉਣਾ ਗਾ।
ਹਾਂ, ਸਿੱਧਾ ਵਾਲਾ ਕੰਮ ਆ ਕੱਲਾ ਬਸ। ਵੀ ਮੁੱਕਦੀ ਗੱਲ ਆ ਵੀ ਜਿਹੜਾ ਟੈਕਨੀਕਲ ਕੰਮ,
ਹਾਂ, ਤੇ ਅੱਜ ਦਾ ਕੰਮ ਕੱਲ ਤੇ ਨਹੀਂ ਛੱਡਿਆ, ਕੱਲ ਦਾ ਕੰਮ ਅੱਜ ਹੀ ਕਰ ਗਏ।
ਹਾਂ ਤਕਨੀਕੀ ਕੰਮ ਤਾਂ ਕਰ ਗਏ ਸਾਰਾ ਅੱਜ।
ਅਮੀਨ। ਹਾਂ, ਤੇ ਹੁਣ ਸਾਰੀਆਂ ਆ ਬਈ ਆਪਾਂ ਮੋੜ ਬੰਨੇ ਪਏ, ਅੱਗੇ ਵੀ ਕੱਲ ਵਾਲੀ ਵੀਡੀਓ 'ਚ ਵੀ ਦਿਖਾਈ ਸੀ ਗੱਲ, ਚੱਲ ਬਾਰ-ਬਾਰ ਤਾਂ ਕੀ ਕਰਨੀ ਆ। ਤੇ ਖੈਰ ਵਧੀਆ ਹੁੰਦਾ ਕਈ ਵਾਰੀ ਐਡਵਾਂਸ ਕਰਿਆ ਕੰਮ ਲੋਟ ਵੀ ਆ ਜਾਂਦਾ ਤੇ ਕਈ ਵਾਰੀ
ਬਿਲਕੁਲ ਬਿਲਕੁਲ, ਪੁੱਠਾ ਪੈ ਜਾਂਦਾ ਹੁੰਦਾ ਕਈ ਵਾਰੀ।
ਪੁੱਠਾ ਵੀ ਹੋ ਜਾਂਦਾ। ਤੇ ਵੈਸੇ ਪੁੱਠਾ ਨਹੀਂ ਹੋਣ ਦਿੰਦੇ ਇਹ, ਮਿਣ ਕੇ ਪਾਈ।
ਨਹੀਂ, ਇਹ ਤਾਂ ਆਪਾਂ ਹਾਂ ਕਰਨੀ ਇਹੀ ਸੀ ਨਾ, ਆਪਾਂ ਨੂੰ ਪਤਾ ਸੀ,
ਹਾਂ, ਮਿਣ ਕੇ ਜਿੱਡੇ ਜਿੱਡੇ ਕਿਆਰੇ ਪਾਉਣੇ ਹੁੰਦੇ ਉਹਨੇ ਕਰਮਾ ਮਾਰ ਕੇ ਅਸੀਂ ਓਡੇ ਓਡੇ ਉਹਨੇ ਥਾਂ ਸੀ ਅਸੀਂ ਹਾਂ ਮੋੜ ਬੰਨ ਗਏ ਸੀਗੇ।
ਤਜਰਬੇ ਦੀ ਗੱਲ ਹੈ ਨਾ ਕਿ।
ਤੇ ਲੋਟ ਆ, ਮਿਹਰਬਾਨੀ ਚੋਬਰਾ ਤੇਰੀ ਤੇ ਜੀ ਆਏ ਨੂੰ।
ਚਲੋ ਠੀਕ ਹੈ ਬਾਈ, ਠੀਕ ਹੈ ਜੀ। ਆਹ ਰੱਖ ਲਓ ਬਾਈ ਇਹਦੇ ਵਿੱਚ।
ਉਹ ਉੱਥੇ ਰੱਖ ਦੇ ਟਰੈਕਟਰ ਤੇ, ਜਾ ਉੱਥੇ ਮੰਜੇ ਤੇ ਰੱਖਿਆ।
ਇਹਦਾ ਇਕੱਠੇ ਚ ਕਰ ਲੈ।
ਬਸ ਲੋਟ ਆ, ਚੈੱਕ ਹੋ ਗਿਆ ਗੁਆ। ਬਸ ਚੱਕ ਲੈ ਜੰਦਰਾ, ਵਾਧੂ ਇੰਨੀ ਵੱਟ ਨਹੀਂ ਟੁੱਟਦੀ ਇਹ। ਉਹਦੇ ਚ ਪਾਈ ਆ ਵੱਟ ਇੱਕ ਉਹਨੇ, ਚਲੋ ਮੱਥਾ ਜਿਹਾ ਬੰਨ ਜਾਂਗੇ। ਚੱਕ ਹੋ ਗਿਆ ਗੁਆ। ਹਾਂ, ਤੇ ਘੰਟੇ ਕੁ ਚ ਚੋਬਰਾਂ ਨੇ ਅੱਜ ਵਾਲਾ ਕੰਮ ਆਪਣਾ ਨਿਬੇੜ ਲਿਆ। ਪੋਲੇ ਪੋਲੇ ਜੇ ਮੋੜ ਜੇ ਸੀ ਕਿਤੇ ਟਰੈਕਟਰਾਂ ਵਾਲੇ ਥਾਂ, ਜਿਵੇਂ ਪਹਿਲਾਂ ਗੱਲ ਕਰਕੇ ਹਟਿਆ। ਆਹ ਵੱਟ ਆਹ ਹੁਣ ਪਾਈ ਹੈ ਨਵੀਂ, ਮਤਲਬ ਵੱਟਾਂ ਸਾਰੀਆਂ ਨਵੀਆਂ ਪਾਈਆਂ। ਇਹ ਮਗਰੋਂ ਬੀਜਿਆ ਸੀ, ਇਹਦੇ 'ਚ ਪਾਣੀ ਪੈ ਗਿਆ ਸੀਗਾ ਥੋੜ੍ਹਾ ਜਿਹਾ ਇੱਥੇ। ਆਹ ਸਾਂਖ ਦਾ ਟੁੱਟ ਕੇ ਸਾਂਖ ਨਵੀਂ ਬਣੂਗੀ, ਇਹ ਵਾਲੀ ਮਤਲਬ ਰਹਿੰਦੀ ਸੀ ਆਹ ਪਾਈਪ ਲਾਈਨ ਪੈਣ ਵਾਲੀ। ਤੇ ਉਹ ਸਾਹਮਣੇ ਪਈਆਂ ਪੁਲੀਆਂ ਨਵੀਆਂ ਆਈਆਂ। ਤੇ ਹੁਣ ਕੰਮ 2-4 ਦਿਨਾਂ ਸ਼ੁਰੂ। ਤੇ ਹੁਣ ਇੱਥੋਂ ਡਿਊਟੀ ਦੂਜੇ ਖੇਤ ਵੱਲ ਲਾਉਣੀ ਆ। ਉੱਧਰੋਂ ਇੱਕ ਤਾਂ ਦੂਜੀ ਜਿੰਦਰੀ ਲਿਆਣੀ ਪਊ ਤਵੀਆਂ ਵਾਲੀ, ਇੱਕ ਇਹ ਚਾਹੀਦੀ ਆ, ਅੱਡੋ ਅੱਡੀ ਦੋ ਤਰ੍ਹਾਂ ਦੀਆਂ ਵੱਟਾਂ ਪਾਉਣੀਆਂ ਨੇ। ਤੇ ਸਮਾਂ 12:15 ਵਜੇ ਦਾ ਹੋ ਗਿਆ। ਉਹ ਵੇਖ ਆਪਣੇ ਕੋਲੇ ਕੈਂਪਰ ਭਰਿਆ ਪਾਣੀ ਦਾ, ਨਹਿਰ ਭਰ ਗਈ ਨਾ ਪਾਣੀ ਦਾ, ਆਉਣ ਲੱਗ ਗਿਆ।
ਹਾਂ, ਸਾਖ ਰਹਿੰਦੀ ਆ ਬਈ ਇੱਥੋਂ ਜੋੜਨ ਵਾਲੀ। ਹਾਂ, ਇੱਧਰਲੀ ਸਾਖ ਪੈ ਗਈ ਸੀ, ਬਾਕੀ ਆ ਖਾਲ ਅੱਗੇ ਆਪਣੇ ਖੇਤ ਵਿੱਚ ਦੀ ਟੱਪ ਜਾਂਦੇ ਸਿੱਧੀ ਪਾਈਪ ਲਾਈਨ। ਤੇ ਨੌਜਵਾਨ ਟਰੈਕਟਰ ਦੀ ਸੀਟ ਤੇ ਰੱਖੀ ਬੈਠੇ ਤਿੰਨ ਝੱਗੇ। ਮੈਨੂੰ ਪਿਆ ਦੀ ਪਾਣੀ ਯਾਰ। ਵਾਹਿਗੁਰੂ ਵਾਹਿਗੁਰੂ। ਕਿੰਨਾ ਟਾਈਮ ਹੋ ਗਿਆ ਗੱਗੂ? 1 ਵਜਣ ਵਾਲਾ। ਠੀਕ ਹੈ ਜੀ। ਆਉਣ ਦੇ ਵੀ ਸਿੱਧਾ ਨੱਕ ਦੀ ਸੇਧ ਨੂੰ। ਵਾਹਿਗੁਰੂ ਜੀ। ਆਉਂਦੀ। ਇੱਥੇ ਹੀ ਖੜਾ ਰਹੀਂ। ਉਹ ਤਾਂ ਲੀਹ ਤੇ ਆ, ਹੁਣ ਤਾਂ ਕੋਈ ਚੱਕਰ ਨਹੀਂ ਗੱਗੂ। ਚੈੱਕ। ਚੱਲ ਵੀ ਚੋਬਰਾ, ਖਾਲ ਬਣਾਈਏ।
ਨਾਲ ਹੀ ਪਾ ਕੇ।
ਹੈਂ? ਥੋੜਾ ਜਿਹਾ ਸੰਨ ਰੱਖੀਂ, ਨਹਿਰ ਦਾ ਪਾਣੀ ਲੰਘਾਉਣਾ ਹੁੰਦਾ।
ਇਹਨਾਂ ਨੂੰ ਲਾ ਦੇ ਕੀੜੇ, ਫਿਰ ਦੁਬਾਰਾ ਚੜ ਜਾ।
ਉਰਲੇ ਪਾਸੇ ਹੋ ਜਾ ਗੱਗੂ, ਇੱਧਰਲੇ ਅੰਦਰਲੇ ਪਾਸੇ। ਡੂੰਘਾ ਕਰਾਂ ਇਧਰੋਂ। ਬਾਹਰ ਰੱਖ ਉਹਨੂੰ ਕਦੇ ਮਾੜਾ ਜਿਹਾ, ਬਾਹਲਾ ਭੀੜਾ ਹੋ ਜਾਊਗਾ। ਚੱਲੀਏ। ਚੈੱਕ ਬਈ, ਖੜਕਾ ਤਾ ਕੁੱਪੀ ਚ ਰੋੜ ਤੇ ਟਾਈਮ ਹੋ ਗਿਆ। ਗੱਗੂ ਦੱਸੂਗਾ ਟਾਈਮ।
ਲਾਈਟ ਵਧਾ ਲੈ ਇਹਦੀ ਹੈ।
17 ਮਿੰਟ ਹੋ ਗਏ। 1:17 ਮਿੰਟ ਹੋ ਗਏ।
ਆ ਯਾਰ, ਰੋਟੀ ਟੁੱਕ ਦਾ ਟਾਈਮ ਹੋ ਗਿਆ ਤੇ ਖਾਲ ਵੀ ਬਣਾਤਾ ਨਾਲੋਂ ਨਾਲ ਦੋ ਪਾਸੇ ਜਿੰਦਰਾ ਲਾ ਕੇ ਥੋੜੀ ਥੋੜੀ ਮਿੱਟੀ ਨੌਜਵਾਨ ਫੇਰ ਕੱਢ ਲੈਣਗੇ ਕਹੇ ਨਾਲ। ਉਹ ਦੇਖਦਾ ਕਿੱਧਰ ਆ ਤੇ ਇੱਧਰ ਫੇਰ ਆਉਣਾ ਚਾਹ ਪਾਣੀ ਪੀ ਕੇ। ਚੈੱਕ ਚੱਲ ਛਕ ਲਾ ਪ੍ਰਸ਼ਾਦਾ ਪਾਣੀ ਕੋਈ ਨਾ। ਤੇ ਆਹ ਪਿਆ ਇਧਰੋਂ ਮਾਤਾ ਹੋਰਾਂ ਨੇ ਨਵਾਂ ਗਵਾਰਾ ਲਿਪਿਆ। ਵਾਹਿਗੁਰੂ। ਹੈਂ, ਕੀ ਹੋ ਗਿਆ? ਚੈੱਕ। ਹਾਂ, ਨਹੀਂ ਉਹ ਦੂਜੇ ਤਵਿਆਂ ਵਾਲੀ ਜਿੰਦਰੀ ਜੀ ਲੈ ਕੇ ਜਾਣੀ ਆ, ਉਹ ਰਹਿ ਗਿਆ ਕੰਮ।
ਹੁਣ ਹੋਰ ਫੇਰ ਜਾਉਂਗੇ ਖੇਤ?
ਹੋਰ ਵਧਾਈਆਂ ਨਵੇਂ ਗਵਾਰੇ ਦੀਆਂ।
ਅੱਛਾ, ਵਧਾਈਆਂ ਭਾਈ ਤੈਨੂੰ ਵੀ।
ਠੀਕ ਹੈ।
ਭਾਈ ਇੰਨਾ ਕੁ ਕੰਮ ਸੀਗਾ ਤੇ ਆਹ ਸਾਰੇ ਸੁੱਕੇ ਨਿਕਲੇ ਗਏ ਜੀ।
ਸੁੱਕੀਆਂ ਹੁਣ ਤਾਂ ਕਿੱਦਾਂ ਦੀਆਂ ਪੱਤੀਆਂ ਸੁੱਕਣੀ ਸੀ ਉਹਨਾਂ ਨੇ।
ਹੋਰ ਸੁੱਕੀਆਂ ਸਾਰੀਆਂ ਬੋਰੇ ਚ ਪਾਉ ਇਹਨਾਂ ਨੂੰ।
ਵਾਹਿਗੁਰੂ। ਖੇਤੋਂ ਆ ਕੇ ਘਰ ਦੇ ਕੰਮ ਧੰਦਿਆਂ ਤੇ ਜੁਟੇ ਰਹੇ ਤੇ ਉਸ ਤੋਂ ਬਾਅਦ ਭਾਈ ਬਲੌਗ ਨਹੀਂ ਬਣਾਇਆ। ਹਾਂ, ਤਾਂ ਇਸੇ ਦੇ ਨਾਲ ਅੱਜ ਦੇ ਬਲੌਗ ਦੀ ਸਮਾਪਤੀ ਹੋ ਗਈ। ਬਹੁਤ ਸਾਰਾ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਵੀਡੀਓ ਨੂੰ ਵੇਖਦੇ ਹੋ। ਜੁੜੇ ਰਹੋ channel ਦੇ ਨਾਲ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।